ਮੇਨ ਬਾਜ਼ਾਰ ਦੇ ਵਿੱਚ ਤਰਨਤਾਰਨ ਸਾਹਿਬ ਦੀ ਧਰਤੀ ਤੇ ਅਸੀਂ ਆਏ ਹਾਂ ਮਨਦੀਪ ਸਿੰਘ ਦੇ ਹੱਕ ਵਿੱਚ। ਸਤਿਕਾਰਯੋਗ ਭਾਈ ਗੁਰਚੇਤ ਸਿੰਘ ਚਿੱਤਰਕਾਰ ਜੀ, ਜਿਹੜੇ ਪੰਜਾਬ ਦੇ ਵੱਡੇ ਕਲਾਕਾਰ ਨੇ, ਉਹ ਪੰਜਾਬੀ ਦਾ ਫਰਜ਼ ਪੂਰਾ ਕਰਦੇ ਹੋਏ ਇੱਥੇ ਤਰਨਤਾਰਨ ਸਾਹਿਬ ਦੀ ਧਰਤੀ ਤੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਖਾਲਸਾ ਜੀ ਦਾ ਚੋਣ ਨਿਸ਼ਾਨ ਬਾਲਟੀ ਆ, ਉਹਨਾਂ ਦੇ ਹੱਕ ਵਿੱਚ ਬਾਜ਼ਾਰ ਵਿੱਚ, ਸ਼ਹਿਰ ਵਿੱਚ ਲੋਕਾਂ ਨੂੰ ਅਪੀਲ ਕਰਨ ਲਈ ਆਏ ਸੀ। ਲੋਕਾਂ ਦਾ ਪਿਆਰ ਆ, ਲੋਕਾਂ ਦਾ ਉਤਸ਼ਾਹ, ਠਾਠਾਂ ਮਾਰਦਾ ਲੋਕਾਂ ਦਾ ਇਕੱਠ ਆ। ਸੋ ਇਹਨਾਂ ਦਾ, ਬਾਈ ਜੀ ਦਾ ਪਾਰਟੀ ਵੱਲੋਂ, ਮਨਦੀਪ ਸਿੰਘ ਵੱਲੋਂ ਧੰਨਵਾਦ। ਇਹ ਦੋ ਸ਼ਬਦ ਬੋਲ ਕੇ, ਤੁਸੀਂ ਬਹੁਤ ਲੰਬਾ ਸਮਾਂ ਕੱਢਿਆ ਬਾਜ਼ਾਰ ਦੇ ਵਿੱਚ, ਹੁਣ ਦੋ ਸ਼ਬਦ ਬੋਲ ਕੇ ਚੋਣ ਨੂੰ ਸਿਖਰ ਤੇ ਲੈ ਕੇ ਜਾਣਾ।
ਮੈਂ ਕਹਿਣਾ ਵੀ ਹਰੇਕ ਨੇ ਹੀ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਸਾਰੇ ਹੀ ਨਾਲ ਨੇ। ਬਹੁਤ ਖੁਸ਼ੀ ਹੈ ਅੱਜ ਮੈਂ ਦੇਖ ਕੇ, ਲਹਿਰ ਦੇਖ ਕੇ ਮੇਰਾ ਦਿਲ ਬਾਗੋ ਬਾਗ ਹੋ ਗਿਆ। ਮੈਂ ਕਹਿੰਦਾ ਬੋਲੇ ਸੋ ਨਿਹਾਲ। ਜਿੱਤ ਪੱਕੀ ਹੈ, ਜਿੱਤ ਪੱਕੀ ਹੈ, ਜਿੱਤ ਪੱਕੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ।
ਜਿੰਦਾਬਾਦ।